ਇੱਕ ਮਾਂ ਆਪਦੀ 13 ਸਾਲਾਂ ਬੇਟੀ ਨੂੰ ਕਹਿੰਦੀ ਆ ਦਾਰੂ ਪੀ, ਤੇ ਉਸ ਨੂੰ ਜ਼ਬਰਦਸਤੀ ਦਾਰੂ ਪਿਆਈ ਜਾਂਦੀ ਹੈ। ਫਿਰ ਉਹ ਆਪਦੇ ਬੁਆਏਫ੍ਰੈਂਡ ਤੇ ਉਹਦੇ ਦੋਸਤਾਂ ਨੂੰ ਕਹਿੰਦੀ ਆ ਕਿ ਇਹ ਮੇਰੀ 13 ਸਾਲਾਂ ਦੀ ਬੇਟੀ ਹੈ ਤੇ ਤੁਸੀਂ ਜਿੰਨਾ ਚਿਰ ਚਾਹੋ ਓਨਾ ਚਿਰ ਉਸ ਦੀ ਇੱਜ਼ਤ ਲੁੱਟ ਸਕਦੇ ਹੋ, ਕੋਈ ਰੋਕੂਗਾ ਨਹੀਂ, ਕੋਈ ਟੋਕੂਗਾ ਨਹੀਂ, ਬਸ ਮੈਂ ਬਿਸਤਰ ਦੇ ਕੋਲ ਖੜੀ ਹੋ ਕੇ ਆਪਦੀ ਬੇਟੀ ਦੀ ਇੱਜ਼ਤ ਲੁੱਟਦੇ ਹੋਏ ਦੇਖਣਾ ਚਾਹੁੰਦੀ ਹਾਂ। ਤੇ ਇਹ ਔਰਤ BJP ਮਹਿਲਾ ਮੋਰਚਾ ਦੇ ਨਾਲ ਜੁੜੀ ਹੋਈ ਸੀ। ਇਸ ਦਾ ਕੰਮ ਸੀ ਔਰਤਾਂ ਦੇ ਹਿੱਤਾਂ ਦੀ ਰਾਖੀ ਕਰਨਾ, ਉਹਨਾਂ ਦੀ ਇੱਜ਼ਤ ਬਚਾਉਣਾ ਤੇ ਉਹਨਾਂ ਦੀ ਜ਼ਿੰਦਗੀ ਦਾ ਮਿਆਰ ਉੱਚਾ ਚੁੱਕਣਾ। ਪਰ ਘਰ ਦਾ ਦਰਵਾਜ਼ਾ ਬੰਦ ਹੁੰਦੇ ਹੀ ਇਸ ਦਾ ਦੂਸਰਾ ਰੂਪ ਦਿਸਦਾ ਤੇ ਆਪਣੀ ਹੀ 13 ਸਾਲਾ ਬੇਟੀ ਨੂੰ ਬੁਆਏਫ੍ਰੈਂਡ ਤੇ ਉਹਦੇ ਦੋਸਤਾਂ ਦੇ ਸਾਹਮਣੇ ਨਿਲਾਮ ਕਰ ਦਿਆ ਕਰਦੀ ਸੀ। ਤੇ ਉਸਨੇ ਇਹ ਇੱਕ ਵਾਰ ਨਹੀਂ ਕੀਤਾ, ਬਲਕਿ ਕਈ ਹੋਟਲਾਂ ਦੇ ਵਿੱਚ ਕਈ ਵਾਰ ਕਰਵਾਇਆ। ਜਦੋਂ ਉਸਦੀ ਬੇਟੀ ਰੋਂਦੀ, ਚੀਕਦੀ ਤੇ ਕਹਿੰਦੀ ਕਿ ਮਾਂ, ਮੈਂ ਅਜਿਹਾ ਕਰਨਾ ਨਹੀਂ ਚਾਹੁੰਦੀ, ਤਾਂ ਇਸ ਔਰਤ ਵੱਲੋਂ ਆਪਦੀ ਹੀ ਬੇਟੀ ਨੂੰ ਕਿਹਾ ਜਾਂਦਾ ਕਿ ਬੇਟਾ, ਇਹ ਨਾਰਮਲ ਚੀਜ਼ਾਂ ਨੇ, ਫਿਜ਼ੀਕਲ ਰਿਲੇਸ਼ਨ ਬਣਾਉਣਾ ਤੇ ਕਿਉਂ ਵੀ ਕਿਸੇ ਗੈਰ ਮਰਦ ਦੇ ਨਾਲ, ਇਹ ਕੋਈ ਗਲਤ ਚੀਜ਼ ਨਹੀਂ ਆ, ਇਹ ਆਮ ਗੱਲ ਆ। ਹੁਣ ਜਰਾ ਸੋਚੋ, ਇੱਕ ਮਾਂ ਇਹ ਸਭ ਆਪਣੀ ਬੇਟੀ ਨੂੰ ਸਮਝਾ ਰਹੀ ਆ ਤੇ ਉਹ ਵੀ ਠੀਕ ਆਪਦੇ ਬੁਆਏਫ੍ਰੈਂਡ ਤੇ ਉਹਦੇ ਦੋਸਤਾਂ ਦੇ ਸਾਹਮਣੇ, ਤਾਂ ਕਿ ਉਹ ਵਿਰੋਧ ਨਾ ਕਰ ਸਕੇ। ਜੇਕਰ ਤੁਸੀਂ ਇਸ ਔਰਤ ਦਾ ਪੇਜ ਦੇਖੋ ਤਾਂ ਇਸ ਦੇ ਉੱਪਰ ਅਮਿਤ ਸ਼ਾਹ ਤੋਂ ਲੈ ਕੇ ਹੋਰ ਵੀ ਕਈ BJP ਨੇਤਾਵਾਂ ਦੀਆਂ ਤਸਵੀਰਾਂ ਮੌਜੂਦ ਨੇ ਤੇ ਇਸ ਤਸਵੀਰ ਦੇ ਵਿੱਚ ਇਹੀ ਔਰਤ ਇੱਕ BJP ਨੇਤਾ ਨੂੰ ਫੁੱਲ ਵੀ ਦੇ ਰਹੀ ਆ। ਪਰ ਹੁਣ ਸਭ ਤੋਂ ਵੱਡਾ ਸਵਾਲ ਸੀ ਕਿ ਇਹ ਮਾਂ ਆਪਦੀ ਹੀ ਬੇਟੀ ਦਾ ਰੇਪ ਆਪਦੇ ਹੀ ਸਾਥੀਆਂ ਤੋਂ ਕਿਉਂ ਕਰਵਾ ਰਹੀ ਸੀ? ਇਸ ਔਰਤ ਦਾ ਨਾਮ ਆ ਅਨਾਮਿਕਾ ਸ਼ਰਮਾ, ਉਮਰ 37 ਸਾਲ। ਇਸ ਦਾ ਵਿਆਹ ਹੁੰਦਾ, ਪਰ ਵਿਆਹ ਤੋਂ ਬਾਅਦ ਇਹ ਪਤੀ ਨਾਲ ਕੱਟਦੀ ਨਹੀਂ, ਕਿਉਂਕਿ ਦੋਨਾਂ 'ਚ ਜ਼ਿਆਦਾਤਰ ਟਾਈਮ ਲੜਾਈਆਂ ਹੀ ਹੁੰਦੀਆਂ ਸੀ। ਹੁਣ ਤੱਕ ਇਹਨਾਂ ਦੇ ਬੇਟਾ ਤੇ ਬੇਟੀ ਵੀ ਹੋ ਚੁੱਕੇ ਸੀ, ਪਰ ਲੜਾਈਆਂ ਦੇ ਚੱਲਦਿਆਂ ਇਸ ਵੱਲੋਂ ਪਤੀ ਤੋਂ ਤਲਾਕ ਤਾਂ ਨਹੀਂ ਲਿਆ ਜਾਂਦਾ, ਪਰ ਇਹ ਅਲੱਗ ਜ਼ਰੂਰ ਰਹਿਣਾ ਸ਼ੁਰੂ ਕਰ ਦਿੰਦੀ ਹੈ। ਬੇਟਾ ਪਿਤਾ ਦੇ ਨਾਲ ਰਹਿਣਾ ਸ਼ੁਰੂ ਕਰਦਾ ਤਾਂ ਬੇਟੀ ਮਾਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਹੈ। ਦੋਨਾਂ 'ਚ ਇਹ ਵੀ ਸਮਝੌਤਾ ਹੋਇਆ ਸੀ ਕਿ ਜਦੋਂ ਵੀ ਟਾਈਮ ਲੱਗੂ, ਅਸੀਂ ਆਪਦੇ ਬੱਚਿਆਂ ਨੂੰ ਮਿਲ ਸਕਦੇ ਹਾਂ। ਜਦੋਂ ਇਹ ਅਲੱਗ ਰਹਿਣ ਲੱਗ ਗਈ ਤਾਂ ਉਸ ਦੀ ਮੁਲਾਕਾਤ ਹੁੰਦੀ ਹੈ ਸੁਮਿਤ ਪਟਵਾਲ ਨਾਂ ਦੇ ਇੱਕ ਮੁੰਡੇ ਦੇ ਨਾਲ। ਦੋਨਾਂ ਵੱਲੋਂ ਇੱਕ ਹੋਟਲ ਲੀਜ਼ ਦੇ ਉੱਤੇ ਲੈਤਾ ਜਾਂਦਾ ਤੇ ਦੋਨਾਂ ਵੱਲੋਂ ਇਸੇ ਹੋਟਲ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ ਜਾਂਦਾ, ਜਿਸ ਤੋਂ ਚੰਗੀ ਕਮਾਈ ਵੀ ਹੋਣ ਲੱਗ ਗਈ ਤੇ ਹੌਲੀ-ਹੌਲੀ ਸੁਮਿਤ ਪਟਵਾਲ ਨਾਲ ਅਨਾਮਿਕਾ ਦਾ ਪਿਆਰ ਵੀ ਹੋ ਗਿਆ। ਇਸੇ ਦੌਰਾਨ ਇੱਕ ਦਿਨ ਇਹ ਆਪਦੀ ਬੇਟੀ ਨੂੰ ਖੇਡ ਦੇ ਮੈਦਾਨ ਦੇ ਵਿੱਚ ਲੈ ਕੇ ਜਾਂਦੀ ਆ ਤੇ ਉੱਥੇ ਉਸਦੀ ਮੁਲਾਕਾਤ ਆਪਦੇ ਬੁਆਏਫ੍ਰੈਂਡ ਨਾਲ ਕਰਵਾਉਂਦੀ ਹੈ। ਤੇ ਫਿਰ ਇੱਕ ਦਿਨ ਬੇਟੀ ਨੂੰ ਨਸ਼ਾ ਕਰਵਾਇਆ ਜਾਂਦਾ, ਦਾਰੂ ਪਿਲਾਈ ਜਾਂਦੀ ਹੈ ਤੇ ਫਿਰ ਆਪਦੇ ਹੀ ਬੁਆਏਫ੍ਰੈਂਡ ਤੇ ਉਸਦੇ ਦੋਸਤ ਸ਼ੁਭਮ ਨੂੰ ਕਹਿੰਦੀ ਹੈ ਕਿ ਇਸ ਦਾ ਰੇਪ ਕਰੋ। ਜਦੋਂ ਬੇਟੀ ਮਨਾ ਕਰਦੀ ਹੈ ਤਾਂ ਉਸ ਵੱਲੋਂ ਬੇਟੀ ਨੂੰ ਸਮਝਾਇਆ ਜਾਂਦਾ ਕਿ ਇਸ ਦੇ ਵਿੱਚ ਕੁਝ ਵੀ ਗਲਤ ਨਹੀਂ। ਜਦੋਂ ਬੇਟੀ ਵਿਰੋਧ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਂ ਪਾਪਾ ਨੂੰ ਦੱਸੂ, ਤਾਂ ਇਸ ਔਰਤ ਵੱਲੋਂ ਧਮਕੀ ਦਿੱਤੀ ਜਾਂਦੀ ਹੈ ਕਿ ਜੇ ਤੂੰ ਅਜਿਹਾ ਕੀਤਾ, ਉਸ ਨੂੰ ਦੱਸਿਆ ਆਪਦੇ ਪਿਤਾ ਨੂੰ, ਤਾਂ ਮੈਂ ਤੈਨੂੰ ਤੇ ਤੇਰੇ ਪਿਤਾ ਦੋਨਾਂ ਨੂੰ ਮਾਰ ਦੂੰਗੀ। ਇਸੇ ਤੋਂ ਬਾਅਦ ਕੁਝ ਸਮਾਂ ਲੰਘਦਾ ਤੇ ਪਿਤਾ ਆਪਦੀ ਬੇਟੀ ਨੂੰ ਮਿਲਦਾ, ਪਰ ਉਸ ਦਾ ਸੁਭਾਅ ਬਦਲਿਆ ਹੋਇਆ ਸੀ। ਫਿਰ ਦੋ ਤਿੰਨ ਵਾਰ ਬਾਪ ਬੇਟੀ ਨੂੰ ਹੋਰ ਮਿਲਦਾ ਤੇ ਇਹਨਾਂ ਮੁਲਾਕਾਤਾਂ ਦੇ ਦੌਰਾਨ ਬਾਪ ਵੱਲੋਂ ਦੇਖਿਆ ਜਾਂਦਾ ਕਿ ਬੇਟੀ ਗੁੰਮਸੁੰਮ ਹੀ ਰਹਿੰਦੀ ਹੈ। ਤਾਂ ਚੌਥੀ ਵਾਰ ਪਿਤਾ ਵੱਲੋਂ ਬੇਟੀ ਨੂੰ ਝੰਜੋੜ ਕੇ ਸਭ ਕੁਝ ਪੁੱਛਿਆ ਜਾਂਦਾ ਤਾਂ ਬੇਟੀ ਵੱਲੋਂ ਰੋਂਦੇ ਹੋਏ ਆਪਦੇ ਪਿਤਾ ਨੂੰ ਸਾਰਾ ਕੁਝ ਦੱਸ ਦਿੱਤਾ ਜਾਂਦਾ ਕਿ ਉਸ ਦੇ ਨਾਲ ਕੀ ਕੁਝ ਹੋ ਰਿਹਾ, ਕਿ ਕਿਸ ਤਰੀਕੇ ਨਾਲ ਉਸ ਦੀ ਮਾਂ ਹੀ ਉਸ ਦੇ ਬੁਆਏਫ੍ਰੈਂਡ ਤੇ ਹੋਰ ਆਦਮੀਆਂ ਦੇ ਨਾਲ ਉਸ ਨੂੰ ਸੰਬੰਧ ਬਣਾਉਣ ਦੇ ਲਈ ਮਜਬੂਰ ਕਰਦੀ ਆ।
ਤਾਂ ਪਿਤਾ ਗੁੱਸੇ ਦੇ ਵਿੱਚ ਆਉਂਦਾ ਤੇ ਬੇਟੀ ਨੂੰ ਨਾਲ ਲੈ ਕੇ ਸਿੱਧਾ ਥਾਣੇ ਪਹੁੰਚਦਾ ਤੇ ਰਿਪੋਰਟ ਲਿਖਵਾਉਂਦਾ। ਪੁਲਿਸ ਵੱਲੋਂ ਤੁਰੰਤ ਹੀ ਐਕਸ਼ਨ ਲੈਤਾ ਜਾਂਦਾ ਤੇ ਉਸ ਤੋਂ ਬਾਅਦ ਮਾਂ, ਸ਼ੁਭਮ ਤੇ ਸੁਮਿਤ ਪਟਵਾਲ ਤਿੰਨਾਂ ਨੂੰ ਪੁਲਿਸ ਵੱਲੋਂ ਅਰੈਸਟ ਕਰ ਲਿਆ ਜਾਂਦਾ। ਤੇ ਇਸੇ ਤੋਂ ਬਾਅਦ ਜਦੋਂ ਇਹ ਗੱਲ BJP ਲੀਡਰਸ਼ਿਪ ਨੂੰ ਪਤਾ ਲੱਗਦੀ ਆ, ਤਾਂ ਉਹਨਾਂ ਵੱਲੋਂ ਵੀ ਇੱਕ ਲੈਟਰ ਜਾਰੀ ਕਰਕੇ ਇਸ ਮਾਮਲੇ ਤੋਂ ਪੱਲਾ ਝਾੜ ਲਿਆ ਜਾਂਦਾ ਤੇ ਕਿਹਾ ਜਾਂਦਾ ਕਿ ਇਸ ਦਾ BJP ਦੇ ਨਾਲ ਕੋਈ ਵੀ ਸੰਬੰਧ ਨਹੀਂ। ਪਰ ਹੁਣ ਸਵਾਲ ਸੀ ਕਿ ਇਹ ਔਰਤ ਅਜਿਹਾ ਕਰਦੀ ਕਿਉਂ ਸੀ? ਦਰਅਸਲ ਜੋ ਤੁਸੀਂ ਇਸ ਦੀਆਂ ਇਹ ਲੈਵਿਸ਼ ਵੀਡੀਓ ਦੇਖ ਰਹੇ ਹੋ, ਇਹ ਔਰਤ ਇਸੇ ਤਰ੍ਹਾਂ ਦੀ ਜ਼ਿੰਦਗੀ ਭਾਲਦੀ ਸੀ ਤੇ ਇਸ ਲਈ ਪਹਿਲਾਂ ਇਸ ਨੇ ਖੁਦ ਨੂੰ ਪਰੋਸਣਾ ਸ਼ੁਰੂ ਕੀਤਾ ਤੇ ਫਿਰ ਪੈਸੇ ਦੇ ਲਈ ਆਪਦੀ ਹੀ ਬੇਟੀ ਨੂੰ ਵੀ ਦਰਿੰਦਿਆਂ ਦੇ ਸਾਹਮਣੇ ਪਰੋਸਣ ਲੱਗ ਗਈ, ਤਾਂ ਕਿ ਉਹ ਅਮੀਰਾਂ ਵਾਲੀ ਜ਼ਿੰਦਗੀ ਦਾ ਲੁਤਫ ਉਠਾ ਸਕੇ, ਕਿਉਂਕਿ ਉਸਦਾ ਬੁਆਏਫ੍ਰੈਂਡ ਅਮੀਰ ਸੀ ਤੇ ਉਹ ਨਹੀਂ ਚਾਹੁੰਦੀ ਸੀ ਕਿ ਉਸਦਾ ਬੁਆਏਫ੍ਰੈਂਡ ਉਸ ਨੂੰ ਛੱਡੇ, ਤੇ ਇਸੇ ਲਈ ਖੁਦ ਦੇ ਨਾਲ ਬੇਟੀ ਵੀ ਉਸ ਵੱਲੋਂ ਉਸਦੇ ਸਾਹਮਣੇ ਪਰੋਸ ਦਿੱਤੀ ਜਾਂਦੀ ਹੈ ਤੇ ਅਜਿਹਾ ਸਿਰਫ ਲੈਵਿਸ਼ ਜ਼ਿੰਦਗੀ ਜਿਉਣ ਦੇ ਲਈ ਉਹਦੇ ਦੁਆਰਾ ਕੀਤਾ ਜਾਂਦਾ, ਜਾਣੀ ਕਿ ਆਪਦੀ ਬੇਟੀ ਦੇ ਨਾਲ। ਇਸ ਤੋਂ ਬਾਅਦ ਇਸ ਬੱਚੀ ਦਾ ਮੈਡੀਕਲ ਕਰਵਾਇਆ ਗਿਆ, ਜਿਸ ਦੇ ਵਿੱਚ ਸਾਹਮਣੇ ਆਇਆ ਕਿ ਇਸ ਨਾਲ ਇੱਕ ਵਾਰ ਦੇ ਵਿੱਚ 7-7 ਲੋਕਾਂ ਵੱਲੋਂ ਵੀ ਇਹ ਘਟੀਆ ਕਰਤੂਤ ਕੀਤੀ ਜਾਂਦੀ ਰਹੀ ਆ। ਪਰ ਹੁਣ ਪਿਤਾ ਦੀ ਬਦੌਲਤ ਇਹ ਮਾਂ, ਉਸਦਾ ਬੁਆਏਫ੍ਰੈਂਡ ਤੇ ਦੋਸਤ ਤਿੰਨੋਂ ਜੇਲ੍ਹ ਦੇ ਅੰਦਰ ਨੇ ਤੇ ਹੁਣ ਬੇਟੀ ਜਿਹੜੀ ਉਹ ਪਿਤਾ ਦੇ ਕੋਲ ਮਹਿਫੂਜ਼। ਹੁਣ ਜਰਾ ਸੋਚੋ, ਉਹ ਮਾਂ ਜਿਸ ਨੂੰ ਕਿ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ, ਉਹੀ ਮਾਂ ਆਪਦੀ ਲੈਵਿਸ਼ ਜ਼ਿੰਦਗੀ ਜਿਉਣ ਦੇ ਲਈ ਆਪਣੀ ਹੀ ਬੇਟੀ ਦਾ ਜਿਸਮ ਵੇਚ ਰਹੀ ਸੀ ਤੇ ਉਹ ਵੀ ਸਿਰਫ 13 ਸਾਲ ਦੀ ਦਾ, ਤਾਂ ਕਿ ਉਹ ਇੱਕ ਅਮੀਰਾਂ ਵਾਲੀ ਜ਼ਿੰਦਗੀ ਜਿਉ ਸਕੇ। ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।